ਸਿਆਣੇ ਕਹਿੰਦੇ ਹੁੰਦੇ ਨੇ ਕਿ ਦੁਆ ਜਿਹੜੀ ਹੈ ਨਾ, ਕਰਦੇ ਰਹਿਣਾ ਚਾਹੀਦਾ ਬੰਦੇ ਨੂੰ, ਦੁਆ ਬੰਦੇ ਦੀ ਤਕਦੀਰ ਬਦਲ ਦਿੰਦੀ ਹੈ। ਸਾਡਾ ਭਰਾ ਸਾਨੂੰ ਉਸੇ ਰੂਪ ਦੇ ਵਿੱਚ, ਉਸੇ ਘਰ ਦੇ ਵਿੱਚ, ਉਸੇ ਮਾਂ ਪਿਓ ਦੇ ਕੋਲ ਦੁਬਾਰਾ ਰੱਬ ਨੇ ਦਿੱਤਾ। ਇੱਧਰ ਵੀ ਲੋਕ ਖੁਸ਼ ਨੇ, ਮਾਵਾਂ ਖੁਸ਼ ਨੇ, ਬਜ਼ੁਰਗ ਖੁਸ਼ ਨੇ। ਕਹਿੰਦਾ, ਜੱਟ ਦਾ ਪੁੱਤ ਆਂ, ਤੁਹਾਡੀ ਮੰਜੀ ਪੀੜ੍ਹੀ ਉੱਥੋਂ ਤੱਕ ਠੋਕੂੰਗਾ, ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ, ਤੁਹਾਡੀਆਂ ਨਸਲਾਂ ਯਾਦ ਰੱਖਣਗੀਆਂ। ਖੇਤ ਪਾਣੀ ਲਾਉਂਦਾ ਫਿਰਦਾ, ਨਹਿਰ ਦੇ ਪਾਣੀ ਦੀ ਵਾਰੀ ਆ ਤੇ ਖੁਸ਼ੀ ਇਸ ਗੱਲ ਦੀ ਹੈ ਕਿ ਸਾਡਾ ਭਰਾ ਮੁੜ ਆਇਆ। ਮੇਰੇ ਵੱਲੋਂ ਪੂਰੇ ਮੂਸੇ ਪਿੰਡ ਨੂੰ, ਮਾਨਸੇ ਜ਼ਿਲ੍ਹੇ ਨੂੰ, ਮਾਲਵਾ, ਮਾਝਾ, ਦੁਆਬਾ, ਪੁਆਧ, ਲਹਿੰਦਾ ਚੜ੍ਹਦਾ ਪੰਜਾਬ ਤੇ ਪੂਰੀ ਦੁਨੀਆ ਦੇ ਵਿੱਚ ਜਿੱਥੇ ਜਿੱਥੇ ਭਰਾ ਦੇ ਫੈਨ ਤੇ ਭਰਾ ਦੇ ਭਰਾ ਬੈਠੇ ਨੇ, ਸਾਰਿਆਂ ਨੂੰ ਮੇਰੇ ਵੱਲੋਂ ਲੱਖ ਲੱਖ ਮੁਬਾਰਕਾਂ ਹੋਣ। ਤੇ ਰੱਬ ਸੋਹਣੇ ਨੇ ਕਿਸੇ ਦੀ ਦੁਆ ਤਾਂ ਸੁਣੀ ਆ। ਸਿਆਣੇ ਕਹਿੰਦੇ ਹੁੰਦੇ ਨੇ ਕਿ ਦੁਆ ਜਿਹੜੀ ਹੈ ਨਾ, ਕਰਦੇ ਰਹਿਣਾ ਚਾਹੀਦਾ ਬੰਦੇ ਨੂੰ, ਦੁਆ ਬੰਦੇ ਦੀ ਤਕਦੀਰ ਬਦਲ ਦਿੰਦੀ ਹੈ। ਤੇ ਦੁਆ ਨੇ ਤਕਦੀਰ ਬਦਲੀ ਔਰ ਸਾਡਾ ਭਰਾ ਸਾਨੂੰ ਉਸੇ ਰੂਪ ਦੇ ਵਿੱਚ, ਉਸੇ ਘਰ ਦੇ ਵਿੱਚ, ਉਸੇ ਮਾਂ ਪਿਓ ਦੇ ਕੋਲ ਦੁਬਾਰਾ ਰੱਬ ਨੇ ਦਿੱਤਾ। ਔਰ ਇਨਸ਼ਾਅੱਲਾ ਤਾਲਾ ਅੱਲਾਹ ਪਾਕ ਉਹਦੀ ਜ਼ਿੰਦਗੀ ਦੀ ਫੁੱਲ ਖੈਰ ਕਰੇ। ਸਾਡੀਆਂ ਦੁਆਵਾਂ ਉਹਦੇ ਨਾਲ ਨੇ। ਇਹ ਕੱਲੀਆਂ ਖੁਸ਼ੀਆਂ ਉੱਧਰ ਦੀਆਂ ਨਹੀਂ ਮਾਲਵੇ ਵਾਲਿਓ, ਉੱਧਰ ਦੀਆਂ ਨਾ ਸਮਝਿਆ ਤੇ ਚੜ੍ਹਦੇ ਪੰਜਾਬ ਵਾਲਿਓ, ਇਹ ਇੱਧਰ ਦੀਆਂ ਵੀ ਖੁਸ਼ੀਆਂ ਨੇ। ਇੱਧਰ ਵੀ ਲੋਕ ਖੁਸ਼ ਨੇ, ਮਾਵਾਂ ਖੁਸ਼ ਨੇ, ਬਜ਼ੁਰਗ ਖੁਸ਼ ਨੇ ਔਰ ਹਰ ਬੰਦਾ ਖੁਸ਼ ਹੈ ਜਿਹੜਾ ਜਿਹੜਾ ਸਿੱਧੂ ਨੂੰ ਪਿਆਰ ਕਰਦਾ। ਅਗਰ ਕੋਈ ਨਹੀਂ ਵੀ ਪਿਆਰ ਕਰਦਾ ਤੇ ਉਹਨੂੰ ਸਿੱਧੂ ਮੂਸੇਵਾਲੇ ਦੀ ਸਟੋਰੀ ਪਤਾ ਨਾ, ਸਿੱਧੂ ਮੂਸੇਵਾਲੇ ਦਾ ਜੀਵਨ ਜਿਹੜਾ ਕੋਈ ਫਿਲਮੀ ਸਟਾਈਲ ਨਾਲ ਹੋਇਆ, ਯਕੀਨ ਕਰੋ ਉਹ ਲੋਕ ਵੀ ਖੁਸ਼ ਨੇ ਕਿ ਯਾਰ ਸ਼ੁਕਰ ਹੈ, ਬੁੱਢੇ ਮਾਂ ਪਿਓ ਦਾ ਕੋਈ ਸਹਾਰਾ ਆਇਆ, ਬੁੱਢੇ ਮਾਂ ਪਿਓ ਨੂੰ ਰੱਬ ਨੇ ਕੋਈ ਸਹਾਰਾ ਦਿੱਤਾ ਔਰ ਉਹਨਾਂ ਦਾ ਪੁੱਤ ਜਿਹੜਾ ਉਹ ਵਾਪਸ ਮੁੜ ਆਇਆ। ਤੇ ਜਿਉਂਦੇ ਵਸਦੇ ਰਹੋ ਪੰਜਾਬੀਓ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਮੁਬਾਰਕ।